ਚਾਹੀਏ ਜੀ ਪੀਆਰਓ ਦੇ ਵਿੱਚ ਪੀਐਨਆਰ ਦੇ ਵਿੱਚ ਹਾਂਜੀ ਕੀ ਹਾਲਾਤ ਨੇ ਸਸਰਾਲੀ ਕੌਨੀ ਦੇ ਵਿੱਚ ਲਗਾਤਾਰ ਸਹਿਮ ਦਾ ਮਾਹੌਲ ਦੀ ਬੰਨ ਪੱਕੇ ਕੀਤੇ ਜਾ ਰਹੇ ਤੁਹਾਡੀਆਂ ਟੀਮਾਂ ਅਧਿਕਾਰੀ ਜਿਹੜੇ ਪੱਕੇ ਲੱਗੇ ਹੋਏ ਸੀ ਨਾਲ ਪਿੰਡ ਵਾਸੀਆਂ ਦੇਖੋ ਸਰ ਸਾਡੀ ਨਾ ਜਦੋਂ ਇਹ ਪ੍ਰੋਬਲਮ ਕ੍ਰੀਏਟ ਹੋਈ ਆ ਡੀਐਸਟੀ ਸਾਡੇ ਡਿਊਟੀ ਲਗਾਈ ਸੀ ਉਸ ਦਿਨ ਦੇ ਇੱਥੇ ਲੱਗੇ ਹੋਏ ਆ ਆ ਸਾਹਮਣੇ ਕੈਮਰਾ ਕਰਦਾ ਸੀ ਕਿ ਰਿੰਗ ਬੰਨ੍ਹਤਾ ਅੰਦਰ ਪਹਿਲਾਂ ਆਊਟਰ ਕੰਟਰੋਲ ਸੀਗਾ ਪਾਣੀ ਨੇ ਇੱਥੇ ਪਹਿਲਾਂ ਮਾਰ ਕਰੀ ਜੀ ਇਹਨੂੰ ਅਸੀਂ ਪੂਰਾ ਰਿੰਗ ਬਣਾਉਣਾ ਆ ਕੇ ਕਵਰ ਕਰਤਾ ਕਵਰ ਕਰਤਾ ਤੇ ਆ ਪਾਣੀ ਜਿਹੜਾ ਵੀ ਕੁਦਰਤ ਨੇ ਇੱਧਰ ਵੀ ਥੋੜੀ ਮਾਰ ਕਰਦੀ ਕੋਈ ਇਹ ਘਬਰਾਉਣ ਵਾਲੀ ਗੱਲ ਕੋਈ ਨਹੀਂ ਪਾਣੀ ਦੀ ਥੋੜੀ ਬੇ ਢਾਹ ਤਾਂ ਲਾਉਣੀ ਆ ਥੋੜਾ ਬਰ ਜ਼ਮੀਨਾਂ ਦਾ ਨੁਕਸਾਨ ਤਾਂ ਹੋਇਆ ਹੀ ਆ ਪਰ ਇਹ ਵੀ ਹੈਗਾ ਵੀ ਪਾਣੀ ਕਿਤੇ ਟੁੱਟ ਕੇ ਜੇ ਹੋ ਤਾਂ ਚੱਲ ਜਾਊਗਾ ਫਿਲਹਾਲ ਕੰਟਰੋਲ ਦੇ ਵਿੱਚ ਆ ਕੋਈ ਨਹੀਂ ਘਬਰਾਉਣਾ ਨਹੀਂ ਕਰਨੀ ਕੋਈ ਬੰਦਾ ਘਬਰਾਵੇ ਨਾ ਪੈਨਿਕ ਨਾ ਹੋ ਕੱਲ ਨਾਲੋਂ ਕਿੱਤਾ ਦੀ ਸਥਿਤੀ ਆ ਕੱਲ ਜਿਹੜਾ ਅੱਗੇ ਤੱਕ ਬੰਨ ਸੀਗਾ ਕਈ ਬੰਨ ਪਾਣੀ ਦੇ ਵਿੱਚ ਆ ਕੇ ਕੱਲ ਨਾਲੋਂ ਕਿੱਤਾ ਦੀ ਸਥਿਤੀ ਦੇਖੋ ਉਹਦੇ ਵਿੱਚ ਦੇਖੋ ਜਿੰਨੀ ਕਿ ਅਸੀਂ ਕੋਸ਼ਿਸ਼ ਕਰ ਰਹੇ ਰੋਕਣ ਦੀ ਰੋਕਣ ਦੀ ਕੋਸ਼ਿਸ਼ ਕਰ ਰਹੇ ਹਾਂ ਪਿੰਡ ਵਾਲੇ ਵੀ ਲੱਗੇ ਹੋਏ ਨੇ ਇੰਨੀ ਕਿ ਪਾਣੀ ਨੇ ਕਰ ਰਿਓ ਕਰਨੀ ਹੈ ਘਬਰਾਉਣ ਦੀ ਗੱਲ ਕੋਈ ਨਹੀਂ ਕਿ ਕੰਟਰੋਲ ਤਾਂ ਸੀ ਇਹ ਜਿਹੜਾ ਕੰਡਾ ਆ ਵੇਡਿੰਗ ਆ ਵੀ ਧਸਦੀ ਹੋਈ ਵਿਖਾਈ ਦੇ ਰਹੀ ਏ ਇਹ ਦੇਖੋ ਬਿਲਕੁਲ ਮਣੀ ਹੋਈ ਹੈ ਬਿਲਕੁਲ ਨਾਲ ਬੰਦ ਦੇ ਉੱਪਰ ਬਣੀ ਹੋਈ ਸੀਗੀ ਤੇ ਇਹ ਦੇ ਕਰਕੇ ਇਹ ਪ੍ਰੋਬਲਮ ਆਈ ਪਾਣੀ ਮਾਰ ਕਰਕੇ ਇੱਥੇ ਵੀ ਪਾਣੀ ਮਾਰ ਕਰ ਪਰ ਕੀ ਹਾਲਾਤ ਕੀ ਨੇ ਲੋਕਾਂ ਨੂੰ ਕੀ ਕਹਿਣਾ ਚਾਹੁੰਗਾ ਕਿਉਂਕਿ ਲੋਕ ਸਹਮੇ ਹੋਏ ਆ ਦੇਖੋ ਡਰ ਦੇਖੋ ਡਰ ਦਾ ਮਾਹੌਲ ਨਾ ਕ੍ਰੀਏਟ ਕਰੋ ਲੋਕਾਂ ਨੂੰ ਨਾ ਡਰਨ ਬਿਲਕੁਲ ਠ ਉਹ ਇਦਾਂ ਨਿਕਲੀ ਪਿੰਡ ਵਾਲੇ ਆਪ ਹੀ ਲੱਗੇ ਹੋਇਆ ਲੋਕਾਂ ਸਾਰਾ ਕੋ ਪਤਾ ਵਾ ਇਹ ਆਮ ਜਿਹੜੇ ਚੱਲ ਰਿਹਾ ਵੀ ਇਹ ਉੱਥੇ ਪਾਣੀ ਆ ਗਿਆ ਨਹੀਂ ਇਦਾਂ ਦਾ ਕੁਝ ਖੇਤਾਂ 'ਚ ਪਾਣੀ ਆਇਆ ਹੋਇਆ ਕੁਝ ਪਿੰਡ ਵਾਸੀ ਜਿਹੜੇ ਆ ਕਹਿ ਰਹੇ ਕੁਝ ਲੋਕਾਂ ਦੀ ਜ਼ਮੀਨਾਂ ਦੇ ਵਿੱਚ ਪਾਣੀ ਗਿਆ ਵਾ ਦੇਖੋ ਖਰਾਬ ਹੋ ਗਈਆਂ ਦੇਖੋ ਉਧਰ ਤੇ ਨੇ ਹੁਣ ਕੁਝ ਨਾ ਪਾਣੀ ਦੀ ਮਾਰ ਕਰਨੀ ਸੀ ਐ ਇਦਾਂ ਨਹੀਂ ਵੀ ਕਿਤੇ ਸ਼ਹਿਰ 'ਚ ਪਾਣੀ ਵੱਜੂਗੇ ਤੇ ਹੋਰ ਪੈਨਿਕ ਹੋਣ ਦੀ ਲੋੜ ਨਹੀਂ ਕੀ ਗਾ ਪਾਣੀ ਕਿੱਥੋਂ ਕੁਝ ਪਿੰਡ ਵਾਸੀ ਉਧਰ ਵਾਲੇ ਕਹਿ ਰਹੇ ਸੀ ਕਿ ਪਾਣੀ ਜਿਹੜਾ ਰਫ਼ਤਾਰ ਤੇਜ਼ ਹੋ ਗਈ ਆ ਪ੍ਰਸ਼ਾਸਨ ਜਿਹੜਾ ਆ ਟੀਮਾਂ ਜਾਦੀਆਂ ਬੁਲਾਈਆਂ ਜਾਣੀਆਂ ਚਾਹੀਦੀਆਂ ਨੇ ਮੈਂ ਪੀਡਬੀ ਵੱਲੋਂ ਸਾਡੀ ਇਲਾਕੇ ਸਾਨੂੰ ਵਿੱਤਿਆ ਹੋਇਆ ਸੀ ਇੱਕ ਆਪਣਾ ਉੱਧਰ ਕੰਟਰੋਲ ਕਰ ਰਿਹਾ ਪਾਣੀ ਆਰਮੀ ਦੇ ਵੀ ਐਨਡੀਆਰ ਐਨਡੀ ਸਾਰੇ ਟੀਮ ਸਾਰੀਆਂ ਅਲੱਗ-ਅਲੱਗ ਬਣੀ ਹੋਈ ਹੈ ਸਾਡਾ ਮਤਲਬ ਜੋ ਮੇਰੇ ਮੈਂ ਕਹਾਂ ਫੈਸਲੇ ਨੂੰ ਉਹਨਾਂ ਮਤਾਂ ਸਾਬਨੇ ਲਗਾਈ ਐਕਸ਼ਨ ਸਭੀ ਡਿਊਟੀ ਸਾਡੀ ਲਾਈ ਹੈ ਇੰਨੀ ਸਾਡੀ ਐਕਸ਼ਨ ਸਭਾਂ ਇੱਥੇ ਨੇ ਸਾਰੇ ਬੰਦੇ ਇੱਥੇ ਨੇ ਕਿ ਆ ਜਾਵੇ ਮੌਸਮ ਸਾਫਾ ਖਤਰੇ ਦੇ ਨਿਸ਼ਾਨ ਤੋਂ ਬਾਹਰ ਹਾਂਜੀ ਹਾਂਜੀ ਬੋਲ ਦਿਓ ਹਾਂਜੀ ਬਿਲਕੁਲ ਸਰ ਖਤਰੇ ਨਹੀਂ ਹਣ ਤੋਂ ਬਾਹਰ ਕੋਈ ਪ੍ਰੋਬਲਮ ਨਹੀਂ ਤੋਂ ਪਹਿਲਾਂ ਤਾਂ ਮੈਂ ਇਹ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਡਰਨ ਦੀ ਜਾਂ ਪੈਨਿਕ ਹੋਣ ਦੀ ਕੋਈ ਜ਼ਰੂਰ ਉਹ ਬਿਲਕੁਲ ਜਿੱਥੇ ਪਹਿਲਾਂ ਸੀਗਾ 1-2 ਦਿਨ ਪਹਿਲਾਂ ਉਨਾ ਹੀ ਚੱਲਦਾ ਰਿਹਾ ਆ ਰਿਹਾ ਤੇ ਹੌਲੀ-ਹੌਲੀ ਇਸ ਤੋਂ ਘਟੇਗਾ ਕਿਉਂਕਿ BBMP ਇਸ ਤੋਂ ਬਾਅਦ ਆਪਣੇ ਵਾਟਰ ਰਿਲੀਜ਼ ਘਟਾਏਗੀ। ਸੋ ਜਿੰਨਾ ਹੁਣ ਵੀ ਪਾਣੀ ਦਾ ਲੈਵਲ ਚੱਲ ਰਿਹਾ ਇਹਦੇ ਕੰਪੈਰੀਟਿਵ ਵੀ ਆਪਣੇ ਜਿਹੜੀ ਐਡਜੋਇਨਿੰਗ ਲੈਂਡ ਹੈਗੀ ਐ ਜ਼ਿਆਦਾਤਰ ਲੈਂਡ ਜਿਹੜੀ ਹੈਗੀ ਆ ਉਹ ਉੱਚੀ ਐ। ਤੋਂ ਇਸ ਕਰਕੇ ਪਾਣੀ ਓਵਰਫਲੋ ਕਰਨ ਦਾ ਕੋਈ ਡਰ ਨਹੀਂ ਹੈਗਾ। ਜਿਹੜਾ ਇੱਕ ਅੱਧਾ ਖੇਤ ਨੀਮਾ ਹੈਗਾ ਸਿਰਫ ਉਹਦੇ ਵਿੱਚ ਪਾਣੀ ਅੱਗੇ-ਅੱਗੇ ਜਿਹੜਾ ਆਪਾਂ ਰਿੰਗ ਬੰਦ ਬਣਾਇਆ ਸੀ ਉੱਥੇ ਰੁਕ ਗਿਆ ਹੈਗਾ। ਸੋ ਸਾਰਾ ਸੇਫ ਹੈਗਾ। ਔਰ ਸਿਰਫ ਸਾਡੀ ਜਿਹੜੀ ਹੈਗੀ ਜਮੀਨ ਹੌਲੀ ਹੌਲੀ ਜ਼ਰੂਰ ਖੋ ਲਈ ਹੈਗੀ ਹੈ ਉਹ ਨੁਕਸਾਨ ਹੋ ਰਿਹਾ ਹੈਗਾ ਉਹ ਅਸੀਂ ਜਗਾ ਜਗਾ ਤੇ ਕੋਸ਼ਿਸ਼ ਕਰ ਰਹੇ ਆ ਆਪਣੇ ਠੋਕਰਾਂ ਲਾ ਕੇ ਕ੍ਰੇਟਸ ਲਾ ਕੇ ਵੀ ਉਹਨੂੰ ਰੋਕ ਲਈਏ ਉਹ ਕੁਛ ਦਿਨ ਸਾਡਾ ਕਾਫੀ ਮਿਹਨਤ ਹੁੰਦੀ ਹੈ ਤੇ ਕਿਉਂਕਿ ਕਾਫੀ ਡੂੰਘਾ 35 40 ਫੁੱਟ ਡੂੰਘਾ ਉਥੋਂ ਤੋਂ ਥੱਲੇ ਸੁੱਟਨੇ ਪੈਂਦੇ ਆ ਫਿਰ ਹੌਲੀ ਹੌਲੀ ਉਹ ਉੱਪਰ ਆਉਂਦੇ ਨੇ ਤੇ ਉਹ ਕਾਫੀ ਟਾਈਮ ਲੱਗ ਜਾਂਦਾ 3 4 5 ਘੰਟੇ ਲੱਗਦੇ ਨੇ ਉਹਨੂੰ ਤੇ ਉਸ ਤੋਂ ਬਾਅਦ ਫਿਰ ਉਹ ਇੱਕ ਦੋ ਘੰਟੇ ਬਾਅਦ ਕਿਉਂਕਿ ਸਪੀਡ ਬਹੁਤ ਥੱਲੇੋਂ ਕਟਿੰਗ ਹੋ ਰਹੀ ਆ ਤੇ ਉਹ ਵੀ ਸਾਡੇ ਡਿੱਗ ਜਾਂਦੇ ਨੇ ਪਰ ਉਹਦੇ ਨਾਲ ਥੋੜਾ ਹੈ ਕਿ ਕਟਿੰਗ ਕੱਟ ਜਾਂਦੀ ਆਲੇ ਦੋਲੇ ਤਾਂ ਸਾਡੀ ਜਿਹੜੀ ਖਸਤਾ ਹਾਲਤ ਚ ਬਣੀ ਹੋਈ ਹੈ ਜੀ ਪਾਣੀ ਦੀ ਲੈਵਲ ਵਹਾਵ ਦੇ ਨਾਲ ਇਤਬਾਰ ਕੀਤੀ ਜਾ ਰਹੀ ਹੈ ਇਹ ਇਹ ਹਾਂ ਬਿਲਡਿੰਗ ਜੀ ਖਾਲੀ ਸੀ ਪਹਿਲਾਂ ਤੋਂ ਹੀ ਖਾਲੀ ਸੀ ਜਦੋਂ ਤੋਂ ਅਸੀਂ ਇੱਥੇ ਸ਼ੁਰੂ ਕੀਤਾ ਹੈਗਾ ਉਦੋਂ ਤੋਂ ਖਾਲੀ ਸੀ ਇੱਥੇ ਕੋਈ ਫੈਮਿਲੀ ਨਹੀਂ ਰਹਿੰਦੀ ਹੈਗੀ ਤੇ ਇਹਦਾ ਹੁਣ ਇੱਕ ਪਹਿਲਾਂ ਵੀ ਇੱਥੇ ਪਿੱਛੇ ਬਿਲਡਿੰਗ ਸੀਗੀ ਉਹ ਵੀ ਛੋਟਾ ਇੱਕ ਉਠਾ ਸੀਗਾ ਉਹ ਵੀ ਡਿੱਗਿਆ ਸੀਗਾ ਕਿਉਂਕਿ ਉਹ ਤੇ ਨੈਚੁਰਲੀ ਜਦੋਂ ਖਾਰ ਲੱਗ ਰਹੀ ਥੱਲੇੋਂ ਜੜ ਤੋਂ ਤੇ ਡਿੱਗੇਗੀ ਤੋਂ ਅਸੀਂ ਇੱਥੇ ਕੋਈ ਬੰਦਾ ਨਹੀਂ ਰਹਿ ਰਿਹਾ ਹੈਗਾ ਤੇ ਇੰਨੇ ਕਿ ਏਕੜ ਜ਼ਮੀਨ ਜੇ ਸਰ ਜਿਹੜੀ ਆ ਹੁਣ ਤੱਕ ਹੋ ਚੁੱਕੀ ਆ ਤਕਰੀਬਨ ਸਾਡੀ 200 ਏਕੜ ਦੇ ਲਗਭਗ ਜੋ ਸਾਡਾ ਰਫ ਅੰਦਾਜ਼ਾ ਹੈਗਾ ਅਜੇ ਤੱਕ ਗਈ ਆ ਤੇ ਅਸੀਂ ਕੋਸ਼ਿਸ਼ ਕਰਾਂਗੇ ਇਹਨੂੰ ਮਿਨੀਮਾਈਜ਼ ਕਰੀਏ ਸੋ ਲੋਕਾਂ ਨੂੰ ਅਪੀਲ ਹੈ ਕਿ ਵੀ ਇੱਥੇ ਨਾਉਣ ਕਿਉਂ ਕਿ ਇੱਥੇ ਨਾ ਹਰ ਜਗ੍ਹਾ ਜ਼ਮੀਨ ਤੇ ਖੁਰ ਰਹੀ ਹੈ ਇਹ ਜਿਹੜੀ ਇਹਦੀ ਸੋਇਲ ਦੀ ਸਟਰਕਚਰ ਇਦਾਂ ਦੀ ਹੈ ਕਿ ਉੱਪਰ 2-3 ਫੁੱਟ ਮਿੱਟੀ ਹੈ ਥੱਲੇ ਸੁਧਾਰ ਰੇਤਾ ਹੈਗਾ ਤੇ ਪਾਣੀ ਥੱਲੇੋਂ ਮਾਰ ਕਰ ਰਿਹਾ ਰੇਤੇ ਤੇ ਉਹ ਰੇਤਾ ਥੱਲੇ ਕੱਢ ਦਿੰਦਾ ਤੇ ਫਿਰ ਉੱਪਰ ਜਿਹੜੀ ਮਿੱਟੀ ਦੀ ਉਹ ਜਿੱੱਟੇ ਕੋ ਐਂ ਡਿੱਗ ਜਾਂਦੀ ਹੈ ਤੇ ਉੱਥੇ ਨਾ ਖੜਨ ਘਟੋ ਘਟ 50 ਫੁੱਟ ਪਿੱਛੇ ਖੜਨ 50 ਫੁੱਟ ਘਟੋ ਘਟ ਪਿੱਛੇ ਖੜਨ ਆਨ ਲੁੱਕਰ ਜਿਹੜੇ ਸਿਰਫ ਦੇਖਣ ਆ ਰਹੇ ਹੈਗੇ ਆ ਉਹ ਨਾ ਆਨ ਕੀ ਇਹਦੇ ਵਿੱਚ ਖਤਰਾ ਤਾਂ ਨਹੀਂ ਹੈ? ਇਹ ਤਾਂ ਮਾਹੌਲ ਜਿਹੜਾ ਨਾ ਨਾ ਬਿਲਕੁਲ ਸਹਿਮ ਦਾ ਮਾਹੌਲ ਨਹੀਂ ਹੈ। ਉਹ ਵੀ ਆਪਾਂ ਦੇਖੋ ਬੀਵੀ ਐਮ ਦੀ ਰਿਪੋਰਟ ਨੂੰ ਕੀ ਕਹਿੰਦੀ ਹੈ? ਪਾਣੀ ਘਟੂ ਪਾਣੀ ਘਟੇ ਗਿਆ। ਇਹ ਪਾਣੀ ਘਟੇ ਆਇਆ। ਇਹ ਪਾਣੀ ਹੌਲੀ ਹੌਲੀ ਘਟਾਇਆ।